ਲਹਾ ਬਿਡਾਨੀ ਆਸ। ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਤਜੋ ਸਿਆਣਪ ਸੁਰਜਣੋ ਸਿਮਰੋ ਹਰ ਹਰ ਰਾਏ। ਏਕ ਆਸ ਹਰ ਮਨ ਰਖੋ ਨਾਨਕ ਦੂਖ ਭਰਮ ਭੋ ਜਾਏ। ਏਕ ਆਸ ਹਰ ਮਨ ਰਖੋ ਨਾਨਕ ਦੂਖ ਭਰਮ ਭੋ ਜਾਏ। ਸਤਨਾਮ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹਿਲਾ ਪੰਜਵਾਂ। Apne balak aap rakhean ਪਾਰਬ੍ਰਹਮ ਗੁਰਦੇਵ। ਸੁਖ ਸ਼ਾਂਤ ਸਹਿਜ ਆਨੰਦ ਭਏ ਪੂਰਨ ਭਈ ਸੇਵ। Apne balak aap rakhean ਪਾਰਬ੍ਰਹਮ ਗੁਰਦੇਵ। ਸੁਖ ਸ਼ਾਂਤ ਸਹਿਜ ਆਨੰਦ ਭਏ ਪੂਰਨ ਭਈ ਸੇਵ। ਰਹਾਉ। ਭਗਤ ਜਨਾ ਕੀ ਬੇਨਤੀ ਸੁਣੇ ਪ੍ਰਭ ਆਪ। ਰੋਗ ਮਿਟਾਏ ਜੀਵਾਲਿਅਨ ਜਾ ਕਾ ਵੱਡ ਪ੍ਰਤਾਪ। ਦੋਖ ਹਮਾਰੇ ਬਖਸ਼ੀਅਨ ਆਪਣੀ ਕਲ ਧਾਰੀ। ਮਨ ਬਾਂਛਲ ਮਨ ਬਾਂਛਤ ਫਲ ਦਿੱਤਿਅਨ ਨਾਨਕ ਬਲਿਹਾਰੀ। ਦੋਖ ਹਮਾਰੇ ਬਖਸ਼ੀਅਨ ਆਪਣੀ ਕਲ ਧਾਰੀ। ਮਨ ਬਾਂਛਤ ਫਲ ਦਿੱਤਿਅਨ ਨਾਨਕ ਬਲਿਹਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਸਵਾਰੇ ਸਤਸੰਗੀ ਜਨੋ, ਅੱਜ ਦਾ ਪਾਵਨ ਪਵਿੱਤਰ ਹੁਕਮਨਾਮਾ ਬਿਲਾਵਲ ਰਾਗ ਦੇ ਅੰਦਰ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਤਿਨਾਂ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਅੱਠ ਸੌ ਉੱਨੀ, ਅੱਠ ਸੌ ਵੀਹ ਤੇ ਸੁਭਾਇਮਾਨ ਹੈ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਕਹਿਣ ਲੱਗੇ, ਆਪਣੇ ਬਾਲਕ ਆਪ ਰਖਿਅਨ ਪਾਰ ਬ੍ਰਹਮ ਗੁਰਦੇਵ। ਕਹਿੰਦੇ ਕਿ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ, ਉਹ ਦੇਵਤਿਆਂ ਦਾ ਵੀ ਦੇਵਤਾ ਹੈ, ਜੋ ਸਭ ਤੋਂ ਵੱਡਾ ਦੇਵਤਾ ਹੈ। ਤੇ ਕਹਿੰਦੇ ਕਿ ਅਸੀਂ ਸਾਰੇ ਉਸ ਪਰਮਾਤਮਾ ਅਕਾਲ ਪੁਰਖ ਦੇ ਬੱਚੇ ਹਾਂ, ਬਾਲਕ ਹਾਂ। ਤੇ ਉਹ ਪਰਮਾਤਮਾ ਆਪਣੇ ਬਾਲਕਾਂ ਦੀ, ਆਪਣੇ ਬੱਚਿਆਂ ਦੀ ਆਪ ਰਾਖੀ ਕਰਦਾ। Apne balak aap rakhean, ਆਪਣੇ ਬੱਚਿਆਂ ਦੀ ਰਾਖੀ ਆਪ ਕਰਨ ਵਾਲਾ ਹੈ। ਤੇ ਉਹ ਪਰਮਾਤਮਾ ਸਭ ਤੋਂ ਵੱਡਾ ਦੇਵਤਾ ਹੈ। ਸੁਖ ਸ਼ਾਂਤ ਸਹਿਜ ਆਨੰਦ ਭਏ ਪੂਰਨ ਭਈ ਸੇਵ। ਤੇ ਜਿਹੜਾ ਵੀ ਮਨੁੱਖ ਐਸੇ ਪਰਮਾਤਮਾ ਦੇ ਚਰਨ ਸ਼ਰਨ ਵਿੱਚ ਆ ਜਾਂਦਾ ਹੈ, ਉਹਦੀ ਜ਼ਿੰਦਗੀ ਸੁੱਖ ਆ ਜਾਂਦਾ ਹੈ, ਉਹਦਾ ਮਨ ਫਿਰ ਸ਼ਾਂਤ ਹੋ ਜਾਂਦਾ ਹੈ। ਸਾਡਾ ਮਨ ਹਮੇਸ਼ਾ ਸ਼ਾਂਤ ਰਹਿੰਦਾ ਹੈ, ਭਟਕਦਾ ਰਹਿੰਦਾ, ਹਮੇਸ਼ਾ ਦੁਬਿਧਾ ਦੇ ਵਿੱਚ, ਸੰਸਿਆਂ ਦੇ ਵਿੱਚ, ਭਰਮਾਂ ਵੀ ਰਹਿੰਦਾ। ਪਰ ਜਦੋਂ ਉਸ ਰੱਬ ਦੀ ਸ਼ਰਨ 'ਚ ਆ ਗਏ, ਕਹਿੰਦਾ ਫਿਰ ਮਨ ਸ਼ਾਂਤ ਹੋ ਜਾਂਦਾ, ਮਨ ਟਿਕ ਜਾਂਦਾ। ਤੇ ਸਤਿਗੁਰੂ ਕਹਿੰਦੇ ਕਿ ਇਹ ਸ਼ਾਂਤੀ ਜਿਹੜੀ ਹੈ, ਫਿਰ ਜਿਹੜਾ ਸ਼ਾਂਤੀ ਨਾਲ ਸਹਿਜ ਵੀ ਆ ਗਿਆ, ਸਹਿਜ ਵਿੱਚ ਟਿਕਾਓ। ਦੋ ਅਵਸਥਾਵਾਂ ਨੇ, ਇੱਕ ਭਟਕਣਾ ਦੀ, ਇੱਕ ਸਹਿਜ ਦੀ। ਭਟਕਣਾ ਇਹ ਕਿ ਜਿੰਨਾ ਵੀ ਮਨੁੱਖ ਨੂੰ ਮਿਲ ਜਾਏ ਨਾ, ਮਨੁੱਖ ਤੇ ਟਿਕਦਾ ਨਹੀਂ ਹੈ, ਭਟਕੀ ਜਾਂਦਾ। ਪਰ ਜਦੋਂ ਸਹਿਜ ਆ ਗਿਆ ਫਿਰ ਟਿਕ ਜਾਂਦਾ। ਭਾਈ ਗੁਰਦਾਸ ਜੀ ਨੇ ਬੜਾ ਪਿਆਰਾ ਕਿਹਾ, ਕਹਿਣ ਲੱਗੇ ਪਵਨ ਗਵਨ ਜੈਸੇ ਗੁੱਡੀਆ ਉੱਡਤ ਰਹੇ। ਬੱਚੇ ਪਤੰਗ ਉਡਾਉਂਦੇ ਹਨ, ਗੁੱਡੀ ਉਡਾਉਂਦੇ ਨੇ, ਜਿੰਨਾ ਚਿਰ ਹਵਾ ਮਿਲ ਰਹੀ ਹੈ ਨਾ ਉਸ ਨੂੰ ਗੁੱਡੀ ਨੂੰ, ਗੁੱਡੀ ਹਵਾ ਵਿੱਚ ਉੱਡੀ ਜਾਂਦੀ ਹੈ। ਪਰ ਜਦੋਂ ਹਵਾ ਮੱਧਮ ਪੈ ਜਾਏ, ਰੁਕ ਜਾਏ, ਤੇ ਜਿੰਨਾ ਮਰਜ਼ੀ ਬੰਦਾ ਕੋਈ ਵੱਡਾ ਗੁੱਡੀ ਚੜਾਉਣ ਦਾ ਮਾਹਰ ਬੰਦਾ ਹੋਵੇ, ਗੁੱਡੀ ਚੜ੍ਹ ਚੜ੍ਹਦੀ ਨਹੀਂ, ਥੱਲੇ ਬਹਿ ਜਾਂਦੀ ਹੈ। ਜਦੋਂ ਮਨੁੱਖ ਵਿੱਚ ਹਵਾ ਆ ਜਾਂਦੀ ਹੈ ਨਾ, ਮੈਂ ਆ ਜਾਂਦੀ, ਬੰਦਾ ਵੀ ਉਡਾਰੀਆਂ ਮਾਰਦਾ, ਮੇਰੇ ਵਰਗਾ ਤਾਂ ਹੈ ਹੀ ਕੋਈ ਨਹੀਂ। ਪਰ ਜਦੋਂ ਹਵਾ ਨਿਕਲਦੀ ਹੈ ਨਾ, ਜਦੋਂ ਸਭ ਕੁਝ ਚਲਾ ਜਾਂਦਾ, ਫਿਰ ਟਿਕ ਜਾਂਦਾ ਹੈ। ਕਹਿੰਦੇ ਕਿ ਡੋਰੀ ਕੀ ਮਰੋੜ ਜੈਸੇ ਲਟੂਆ ਫਿਰਤ ਰਹੇ। ਅਬ ਬੱਚੇ ਲੱਟੂ ਘੁਮਾਉਂਦੇ ਨੇ ਜ਼ਮੀਨ ਤੇ, ਉਹਨੂੰ ਪਹਿਲਾਂ ਹੁੰਦਾ ਸੀ ਧਾਗਾ ਲਪੇਟਦੇ ਨੇ, ਫਿਰ ਉਹਨੂੰ ਘੁਮਾਇਆ ਜਾਂਦਾ ਤਾਂ ਉਹ ਘੁੰਮੀ ਜਾਂਦਾ ਸੀ। ਜਿੰਨਾ ਚਿਰ ਤਾਉ ਹਉ ਮਿਟੈ, ਜਿੰਨਾ ਚਿਰ ਤੁਸੀਂ ਤਾਉ ਆਉਂਦਾ ਉਹ ਘੁੰਮੀ ਜਾਂਦਾ, ਘੁੰਮੀ ਜਾਂਦਾ, ਤਾਉ ਖਤਮ ਹੋ ਜਾਂਦਾ, ਫਿਰ ਉਹ ਘੁੰਮਦਾ ਘੁੰਮਦਾ ਰੁਕ ਜਾਂਦਾ। ਡੋਰੀ ਕੇ ਮਰੋਰ ਜੈਸੇ ਲਟੂਆ ਫਿਰਤ ਰਹੈ, ਤਾਉ ਹਉ ਮਿਟੈ, ਗਿਰ ਪਰਹਿ ਥਕਤ ਹੈ, ਥੱਕ ਕੇ ਡਿੱਗ ਜਾਂਦਾ ਹੈ। ਕਹਿੰਦੇ ਫਿਰ ਕੰਚਨ ਅਸ਼ੁੱਧ ਜਿਉ ਕੁਠਾਰੀ ਠਹਿਰਾਤ ਨਾਹੀ। ਕੰਚਨ ਕਹਿੰਦੇ ਸੋਨੇ ਨੂੰ। ਜਿਹੜਾ ਸੁਨਿਆਰਾ ਉਹਦੇ ਕੋਲ ਬਰਤਨ ਹੁੰਦਾ ਹੈ, ਉਸ ਬਰਤਨ ਵਿੱਚੋਂ ਸੋਨਾ ਪਾ ਕੇ ਥੱਲੇ ਅੱਗ ਬਾਲ ਦਿੰਦਾ। ਜੇ ਉਸ ਸੋਨੇ ਵਿੱਚ ਖੋਟ ਹੈ ਨਾ, ਉਸ ਖੋਟ ਕਰਕੇ ਉਹ ਭਟਕਦਾ ਰਹਿੰਦਾ, ਪਿਘਲ ਜਾਂਦਾ ਉਹ, ਪਰ ਭਟਕਦਾ ਰਹਿੰਦਾ, ਪਿੱਛੇ ਘੁੰਮੀ ਜਾਂਦਾ। ਜਦੋਂ ਅੰਦਰੋਂ ਖੋਟ ਉੱਡ ਗਈ, ਖਤਮ ਹੋ ਗਈ, ਫਿਰ ਟਿਕ ਕੇ ਬਹਿ ਜਾਂਦਾ ਹੈ। ਕੰਚਨ ਅਸ਼ੁੱਧ ਜਿਉ ਕੋਟਾਰ ਕੋਠਾਰੀ ਠਹਿਰਾਤ ਨਾਹੀ, ਸ਼ੁੱਧ ਭਏ ਨਿਹਚਲ ਛਪਕ ਛਕਤ ਹੈ। ਕਹਿਣ ਲੱਗੇ ਦੁਰਮਤ ਦੁਬਿਧਾ ਭ੍ਰਮਤ ਹੈ ਚਤੁਰਕੁੰਡ। ਜਦ ਤੱਕ ਬੰਦੇ ਅੰਦਰ ਭੈੜੀ ਬੁੱਧੀ ਹੈ, ਦੁਰਮਤ ਹੈ, ਦੁਬਿਧਾ ਦੁਚਿੱਤਾਪਨ, ਦੋ ਰਸਤੇ ਤੁਰਨ ਵਾਲੀ ਬਿਰਤੀ, ਬਈ ਇਹ ਰਸਤੇ ਤੁਰਾਂ ਜਾਂ ਇਹ ਤੁਰਾਂ, ਅੰਮ੍ਰਿਤ ਛਕਣਾ ਹੀ ਛਕਾਂ, ਗੁਰੂ ਵਾਲਾ ਬਣਾ ਨਾ ਬਣਾ, ਦੁਬਿਧਾ ਹੀ ਬੰਦਾ ਪਿਆ ਕਿਤੇ ਫੈਸਲਾ ਕਰ ਹੀ ਨਹੀਂ ਸਕਦਾ ਸਹੀ। ਕਈ ਵਾਰ ਬੰਦਾ ਘਰੋਂ ਤੁਰਦਾ ਨਾ ਗੁਰਦੁਆਰੇ ਚੱਲਾਂ, ਫਿਰ ਮਨ ਕਰਦਾ ਥੋੜ੍ਹਾ ਜਿਹਾ ਹੋਰ ਸੋ ਜਾਵਾਂ, ਫਿਰ ਉੱਠ ਵੀ ਜਾਂਦਾ ਹੈ, ਫਿਰ ਕਹਿੰਦਾ ਬੜਾ ਟਾਈਮ ਹੁਣ ਸੈਰ ਕਰਕੇ ਆਇਆ, ਆਇਆ ਸੀ ਗੁਰਦੁਆਰੇ, ਕਿਤੇ ਹੋਰ ਤੁਰ ਪੈਂਦਾ। ਇਹ ਦੁਬਿਧਾ ਭਟਕਦਾ ਰਹਿੰਦਾ। ਦੁਰਮਤ ਦੁਬਿਧਾ ਭ੍ਰਮਤ ਹੈ ਚਤੁਰਕੁੰਡ। ਕਹਿੰਦੇ ਗੁਰਮਤਿ ਏਕ ਟੇਕ ਮੌਨ ਨਾ ਬਕਤ ਹੈ। ਜਦੋਂ ਗੁਰੂ ਦੀ ਮੱਤ ਆ ਗਈ ਫਿਰ ਮੌਨੀ ਹੋ ਜਾਂਦਾ, ਫਿਰ ਬੋਲਦਾ ਨਹੀਂ ਬਹੁਤਾ, ਬਹੁਤੀਆਂ ਗੱਲਾਂ ਨਹੀਂ ਕਰਦਾ, ਉਹਦਾ ਮਨ ਫਿਰ ਟਿਕ ਜਾਂਦਾ। ਤੇ ਸਾਹਿਬ ਕਹਿੰਦਾ ਕਿ ਫਿਰ ਇਹ ਸਹਿਜ ਆ ਗਏ ਆ, ਆਨੰਦ ਭਏ। ਜਦੋਂ ਟਿਕਾਅ ਆ ਗਿਆ ਫਿਰ ਆਨੰਦ ਬਣਿਆ ਰਹਿੰਦਾ। ਆਪਾਂ ਕਈ ਵਾਰ ਸੋਚਦੇ ਹਾਂ, ਪੁੱਛਦੇ ਹਾਂ ਆਨੰਦ ਕਿਵੇਂ ਮਿਲੇਗਾ, ਤੇ ਗੁਰੂ ਸਾਹਿਬ ਨੇ ਆਨੰਦ ਆਨੰਦ ਸਭ ਕੋ ਕਹੈ ਆਨੰਦ ਗੁਰੂ ਤੇ ਜਾਣੇ। ਬਾਹਰੀ ਪਦਾਰਥਾਂ ਚੋਂ ਸੁੱਖ ਨਹੀਂ ਮਿਲਦਾ। ਵਧੀਆ ਕੱਪੜੇ ਪਹਿਨ ਲਓ, ਵਧੀਆ ਸਾਧਨ ਰੱਖ ਲਓ, ਵਧੀਆ ਘਰ ਬਣਾ ਲਓ, ਵਧੀਆ ਮਹਿੰਗੇ ਮੋਬਾਈਲ ਰੱਖ ਲਓ, ਆਨੰਦ ਨਹੀਂ ਆਏਗਾ। ਆਨੰਦ ਆਏਗਾ ਜਦੋਂ ਗੁਰੂ ਦੀ ਮੱਤ ਨਾਲ ਤੁਰਨਾ ਸ਼ੁਰੂ ਕਰਦੇ ਹਾਂ, ਫਿਰ ਸਭ ਕੁਝ ਹੁੰਦਿਆਂ ਹੋਇਆਂ ਨਾ ਆਨੰਦ ਹੈ। ਜੇ ਨਹੀਂ ਹੋਵੇਗਾ ਫਿਰ ਵੀ ਆਨੰਦ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਦੇ ਅੰਦਰ ਰਹਿੰਦੇ ਨੇ ਤੇ ਆਸੇ-ਪਾਸੇ ਸਿੰਘ ਬੜੇ ਤੁਰਦੇ ਨੇ, ਚੋਬਦਾਰ ਖੜ੍ਹੇ ਨੇ, ਸ਼ਸਤਰਧਾਰੀ, ਪੈਰਾਂ 'ਚ ਵਧੀਆ ਜੁੱਤੀ ਪਾਈ, ਸਿਰ 'ਤੇ ਦਸਤਾਰ ਸੋਹਣਾ, ਕਲਗੀ ਸਜਾਈ ਹੋਈ, ਤਨ 'ਤੇ ਬੜੇ ਮਹਿੰਗੇ ਸ਼ਸਤਰ ਨੇ। ਪਰ ਇੱਕ ਉਹ ਸਮਾਂ ਜਦੋਂ ਮਾਛੀਵਾੜਾ ਜੰਗਲ ਵਿੱਚ ਨੇ, ਨਾ ਤਨ 'ਤੇ ਵਧੀਆ ਕੱਪੜੇ ਨੇ, ਮਹਿੰਗੇ ਪਾਟੇ ਹੋਏ ਕੱਪੜੇ ਨੇ, ਦਸਤਾਰ 'ਤੇ ਕਲਗੀ ਵੀ ਨਹੀਂ ਹੈ, ਪੈਰਾਂ ਵਿੱਚ ਸੋਹਣੀ ਜੁੱਤੀ ਵੀ, ਨੰਗੇ ਪੈਰੀਂ ਤੁਰਦੇ ਨੇ, ਫਿਰ ਵੀ ਆਨੰਦ ਵਿੱਚ ਨੇ।
ਕਹਿਣ ਦਾ ਭਾਵ ਜੇ ਸਭ ਕੁਝ ਸਾਡੇ ਕੋਲ ਹੈ, ਆਨੰਦ ਵਿੱਚ ਹੋਵਾਂਗੇ, ਜੇ ਚਲਾ ਗਿਆ ਦੁਖੀ ਹੋ ਜਾਵੇ, ਫਿਰ ਆਨੰਦ ਨਹੀਂ ਹੈ। ਆਨੰਦ ਤਾਂ ਉਹ ਅਵਸਥਾ ਹੈ ਜੇ ਕੁਝ ਵੀ ਨਾ ਹੋਵੇ ਫਿਰ ਵੀ ਕਿ ਵਾਹਿਗੁਰੂ ਬੜਾ ਸੁੱਖ ਹੈ। ਤੇ ਕਹਿੰਦੇ ਆਨੰਦ ਆ ਜਾਏਗਾ, ਪੂਰਨ ਭਈ ਸੇਵ, ਫਿਰ ਤੇਰੀ ਜ਼ਿੰਦਗੀ ਦੀ ਜੋ ਕਹਾਣੀ ਹੈ ਪੂਰੀ ਹੋ ਜਾਏਗੀ। ਜਿਸ ਕਰਕੇ ਸੰਸਾਰ 'ਚ ਆਏ ਹਾਂ, ਤੇਰੀ ਸੇਵਾ ਭਗਤੀ ਪੂਰੀ ਹੋ ਜਾਏਗੀ। ਭਗਤ ਜਨਾਂ ਕੀ ਬੇਨਤੀ ਸੁਣੀ ਪ੍ਰਭ ਆਪ, ਪਰਮਾਤਮਾ ਆਪਣੇ ਭਗਤਾਂ ਦੀ ਅਰਦਾਸ ਬੇਨਤੀ ਸੁਣਦਾ ਹੈ। ਆਪਾਂ ਕਈ ਵਾਰ ਕਹਿੰਦੇ ਨਾ, ਗੁਰਮੁਖ ਪਿਆਰੇ ਤੋਂ ਅਰਦਾਸ ਕਰਵਾ ਲਓ, ਭਾਈ ਸਾਹਿਬ ਤੋਂ ਅਰਦਾਸ ਕਰਵਾ, ਕਿਉਂ? ਕਿਉਂਕਿ ਬਾਣੀ ਪੜ੍ਹਦੇ ਨੇ, ਪਾਠ ਕਰਦੇ ਹਨ, ਕਿਉਂਕਿ ਉਹ ਪਤਾ ਹੁੰਦਾ ਵੀ ਜੇ ਰੱਬ ਇਹ ਅਰਦਾਸ ਜੋ ਕਰਨਗੇ ਤੇ ਰੱਬ ਵੀ ਸੁਣੇਗਾ। ਤੇ ਕਹਿੰਦੇ ਭਗਤਾਂ ਦੀ ਜਿਹੜੀ ਬੇਨਤੀ ਹੈ ਉਹ ਪਰਮਾਤਮਾ ਸੁਣਦਾ ਹੈ। ਰੋਗ ਮਿਟਾਏ ਜੀਵਾਲਿਅਨ, ਤੇ ਜਦੋਂ ਬੇਨਤੀ ਸੁਣਦਾ ਫਿਰ ਸਾਰੇ ਅੰਦਰ ਜਿਹੜੇ ਰੋਗ ਨੇ, ਉਹ ਕਿਹੜੇ ਰੋਗ ਨੇ? ਇਹ ਬੀਪੀ ਸ਼ੂਗਰ ਦੇ ਨਹੀਂ, ਇਹ ਕਾਮ, ਕ੍ਰੋਧ, ਈਰਖਾ, ਨਿੰਦਾ, ਵੈਰ, ਬਿਮਾਰੀਆਂ ਲੱਗੀਆਂ ਹੋਈਆਂ। ਕਹਿੰਦੇ ਇਹ ਰੋਗ ਮਿਟ ਜਾਣਗੇ, ਫਿਰ ਜੀਵਾਲਿਅਨ ਆਤਮਾ ਨੂੰ ਜੀਵਨ ਮਿਲੇਗਾ। ਜਾ ਕਾ ਵੱਡ ਪ੍ਰਤਾਪ, ਉਸ ਪਰਮਾਤਮਾ ਪ੍ਰਤਾਪ ਬੜਾ ਵੱਡਾ ਹੈ। ਦੋਖ ਹਮਾਰੇ ਬਖਸ਼ਿਅਨ ਆਪਣੀ ਕਲ ਧਾਰੀ, ਸਾਡੇ 'ਚ ਅਨੇਕਾਂ ਹੀ ਔਗਣ ਨੇ, ਹਮ ਔਗਣ ਭਰੇ ਏਕ ਗੁਣ ਨਾਹੀ। ਬੇਅੰਤ ਸਾਡੇ ਔਗਣ ਨੇ, ਕਮੀਆਂ ਹਨ, ਤੇ ਪ੍ਰਮਾਤਮਾ ਉਹ ਸਾਰੇ ਕਮੀਆਂ ਔਗਣ ਬਖਸ਼ ਦਿੰਦਾ ਸਾਨੂੰ। ਆਹ ਸ਼ਬਦ ਪੜ੍ਹ ਰਹੇ ਸੀ ਨਾ, ਸੁਤ ਅਪਰਾਧ ਕਰਤ ਹੈ ਜੇਤੇ ਜਨਨੀ ਚੀਤ ਨ ਰਾਖਸ ਤੇਤੇ। ਮਾਂ, ਭਗਤ ਕਬੀਰ ਨੇ ਕਿਹਾ, ਰੱਬਾ ਮੈਂ ਤੈਨੂੰ ਨਹੀਂ ਵੇਖਿਆ, ਮਾਂ ਨੂੰ ਵੇਖਿਆ ਹੋਇਆ, ਕਿਉਂਕਿ ਮਾਂ ਦਾ ਸੁਭਾਅ ਮਾਂ ਬਖਸ਼ ਦਿੰਦੀ ਹੈ। ਜੇ ਅਤ ਕਰੋਪ ਕਰੇ ਕਰ ਧਾਇ, ਜੇ ਗੁੱਸੇ ਵਿੱਚ ਆ ਕੇ ਮਾਂ ਨੂੰ ਮਾਰਨ ਤੁਰਦਾ ਨਾ ਬੱਚਾ, ਮਾਂ ਫਿਰ ਵੀ ਉਹਦੀ ਨੂੰ ਬਦਦੁਆ ਨਹੀਂ ਦਿੰਦੀ, ਉਹਨੂੰ ਸਮਝਾਉਂਦੀ ਹੈ। ਕਹਿੰਦੇ ਰੱਬ ਵੀ ਇਸੇ ਤਰ੍ਹਾਂ ਸਾਡੇ ਔਗਣ ਸਾਰੇ ਜਾਣਦਾ ਹੈ, ਪਰ ਸਾਡੇ ਔਗਣ ਬਖਸ਼ਣ ਵਾਲਾ ਆਪਣੀ ਕਲ ਧਾਰੀ, ਉਹਨੇ ਆਪਣੀ ਸੱਤਾ ਜਿਹੜੀ ਹੈ ਸਾਰੇ ਟਿਕਾਈ ਹੋਈ। ਅਸੀਂ ਤੁਰਦੇ ਫਿਰਦੇ ਬੋਲਦੇ ਹਾਂ, ਇਹ ਸਾਡੀ ਕੋਈ ਮਾਇਆ ਨਹੀਂ, ਨਾ ਸਰੀਰ ਦੀ, ਇਹ ਰੱਬ ਦੀ ਜੋ ਸੱਤਾ ਅੰਦਰ ਤਾਕਤ ਚੱਲ ਰਹੀ ਹੈ ਨਾ, ਰੋਂ ਚੱਲ ਰਹੀ ਹੈ, ਉਸ ਕਰਕੇ ਤੁਰ ਰਹੇ ਹਾਂ। ਜਿਵੇਂ ਸਾਡੇ ਕੋਲ ਵਧੀਆ ਕੂਲਰ ਹੋਵੇ, ਏਸੀ ਹੋਵੇ, ਜੇ ਲਾਈਟ ਹੀ ਨਹੀਂ ਹੈ ਤਾਂ ਕੀ ਕਰੇਗੀ ਉਹ? ਮਹਿੰਗੇ ਤੋਂ ਮਹਿੰਗਾ ਏਸੀ, ਵਧੀਆ ਮਹਿੰਗੇ ਤੋਂ ਮਹਿੰਗੇ ਜਿਹੜੇ ਅਸੀਂ ਇਲੈਕਟ੍ਰੋਨਿਕ ਸਿਸਟਮ ਦੀ ਚੀਜ਼ਾਂ ਨੇ, ਜੇ ਅੰਦਰ ਲਾਈਟ ਨਹੀਂ ਆ ਰਹੀ ਤਾਂ ਉਹ ਕੁਝ ਨਹੀਂ ਕਰ ਸਕਦੇ। ਉਹ ਸਾਡੇ ਵਾਸਤੇ ਇੱਕ ਨੱਗ ਪਿਆ ਹੋਇਆ। ਇਹ ਸਰੀਰ ਵੀ ਤਾਂ ਹੀ ਤੁਰ ਰਹੇ ਨੇ ਤੇ ਲਾਸ਼ ਅੰਦਰ ਸਾਹ ਚੱਲਦਾ ਤੇ ਅਸੀਂ ਕਹਿੰਦੇ ਫਿਰ ਤੁਰਦੇ ਫਿਰਦੇ। ਕਹਿੰਦੇ ਉਹਨੇ ਸੱਤਾ ਆਪਣੀ ਸਾਡੇ ਨਾਲ ਟਿਕਾਈ ਹੋਈ। ਮਨ ਬਾਂਛਤ ਫਲ ਦਿੱਤੇ ਆ ਨਾਨਕ ਬਲਿਹਾਰੀ। ਕਹਿੰਦੇ ਹੇ ਨਾਨਕ, ਉਹ ਪਰਮਾਤਮਾ ਸਾਡੇ ਮਨ ਬਾਂਛਤ, ਜੋ ਮਨ ਵਿੱਚ ਲੋਚਦੇ ਆ, ਰੱਬ ਦਿੰਦਾ। ਠੀਕ ਹੈ, ਕਈ ਵਾਰ ਦੇਰ ਹੁੰਦੀ ਹੈ, ਕਈ ਵਾਰ ਬੰਦਾ ਕੋਈ ਚੀਜ਼ ਸੋਚਦਾ ਮੈਂ ਚੀਜ਼ ਲੈਣੀ ਹੈ, ਇਹ ਮੇਰੇ ਕੋਲ ਹੋਵੇ, ਠੀਕ ਹੈ, ਛੇ ਮਹੀਨੇ, ਸਾਲ, ਦੋ ਸਾਲ, ਛੇ ਸਾਲ ਲੱਗ ਜਾਣਗੇ, ਪਰ ਚੀਜ਼ ਮਿਲਦੀ ਹੈ ਜਦੋਂ ਉਹਦੇ ਯੋਗ ਹੋ ਜਾਂਦੇ ਹੈ।
ਉਹ ਹਰ ਇੱਕ ਚੀਜ਼ ਪਰਮਾਤਮਾ ਦਿੰਦਾ। ਮਨ ਬਾਂਛਤ ਫਲ ਦਿੱਤੇ ਹਨ ਨਾਨਕ ਬਲਿਹਾਰੀ। ਕਹਿੰਦੇ ਮੈਂ ਐਸੇ ਪਰਮਾਤਮਾ ਸਦਕੇ ਜਾਵਾਂ, ਬਲਿਹਾਰ ਜਾਵਾਂ। ਸਤਿਗੁਰ ਕਿਰਪਾ ਕਰਨਾ, ਅਸੀਂ ਵੀ ਬਲਿਹਾਰ ਜਾਈਏ ਪਰਮਾਤਮਾ ਤੋਂ, ਬਲ ਜੋ ਸਾਡੀਆਂ ਸਾਰੀਆਂ ਇੱਛਾਵਾਂ ਪੂਰਨ ਕਰਨ ਵਾਲਾ ਹੈ, ਸਾਡੇ ਅੰਦਰ ਦੇ ਦੋਖ ਸਾਰੇ ਜਾਣਦਾ ਉਹ, ਪਰ ਹਮਰੀ ਗਣਤ ਨਾ ਗਣੀਆਂ ਕਾਈ। ਸਾਡੇ ਅੰਦਰ ਦੇ ਸਾਰੀਆਂ ਕਮੀਆਂ ਪਰਮਾਤਮਾ ਨੂੰ ਪਤਾ ਜੇ। ਅਸੀਂ ਬਾਹਰੋਂ ਲੋਕਾਂ ਸਾਹਮਣੇ ਕੁਝ ਹੋਰ ਸਕਦੇ ਹਾਂ, ਅੰਦਰੋਂ ਕੁਝ ਹੋਰ ਹੋ ਸਕਦੇ ਹਾਂ ਨਾ, ਪਰ ਪਰਮਾਤਮਾ ਘਟ ਘਟ ਕੇ ਅੰਦਰ ਕੇ ਜਾਣਦਾ ਹੈ, ਪਰ ਸਭ ਕੁਝ ਜਾਣਦੇ ਹੋਏ ਬਖਸ਼ ਵੀ ਦਿੰਦਾ ਹੈ। ਇਹਦਾ ਭਾਵ ਕੀ ਹੈ ਕਿ ਜੇ ਸਾਨੂੰ ਕਿਸੇ ਦੇ ਔਗਣ ਬਾਰੇ ਪਤਾ ਲੱਗੇ, ਉਹਦਾ ਭੰਡੀ ਪ੍ਰਚਾਰ ਨਾ ਕਰੀਏ, ਉਹਦੇ 'ਚ ਆਹ ਔਗਣ ਹੈ, ਸਾਡੇ ਵੀ ਬਿਰਤੀ ਹੋਵੇ ਉਹਨੂੰ ਮਾਫ ਕਰਨ ਦੀ। ਅਸੀਂ ਕਰਦੇ ਹਾਂ ਕਿਸੇ ਦੇ ਔਗਣ ਪਤਾ ਲੱਗੇ, ਦੋ ਚਾਰ ਗੱਲਾਂ ਹੋਰ ਲਾ ਕੇ ਉਹਨੂੰ ਬਦਨਾਮੀ ਕਰਾਉਂਦੇ ਹਾਂ। ਇਹ ਗੁਣ ਜੇ ਰੱਬ ਦੇ ਹੋਵੇ, ਸਾਡੇ ਔਗਣ ਸਾਰੇ ਦੱਸੀ ਜਾਏ ਰੱਬ, ਤੇ ਅਸੀਂ ਦੋ ਦਿਨ ਸੰਸਾਰ 'ਚ ਰਹਿ ਸਕਦੇ। ਇਸ ਲਈ ਇਹ ਰੱਬ ਦੀ ਬੰਦਗੀ ਕਰਨ ਵਾਲਾ ਜਿਹੜਾ ਉਹ ਰੱਬ ਵਰਗਾ ਹੀ ਹੋ ਜਾਂਦਾ, ਉਹ ਵੀ ਫਿਰ ਮਾਫ ਕਰ ਦਿੰਦਾ। ਸਤਿਗੁਰ ਕਿਰਪਾ ਕਰਨ, ਇਹੋ ਜਿਹੀ ਬਿਰਤੀ ਸਾਡੀ ਬਣ ਜਾਏ ਤਾਂ ਕਿ ਲੋਕ ਸੁਖੀਏ, ਪਰਲੋਕ ਸੁਹੇਲੇ ਹੋ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।